ਤਵੇ ਕਹਦੀ 20000 ਤਵੇ ਕਹਦੀ 20000 ਤਵੇ ਕਹਦੀ 50000 ਓਏ ਜੇ ਤਰਾ ਕਸੂਰ ਨਹੀਂ ਓ ਤੂੰ ਪਹਿਲਾਂ ਕਿਉਂ ਦੇ ਕਰਨੀ ਆ ਓ ਤੂੰ ਕੀ ਆ ਪਹਿਲੇ ਦੇਖ ਲੀਆਂ ਓ ਮੇਰਾ ਬੋਤਨ ਮਾਰ ਕੇ ਛੱਡ ਦਿੱਤਾ ਓ ਜੇ ਬੰਗਾਰੀ ਤੂੰ ਮਾਰਦਾ ਮੇਰਾ ਨਾਮ ਸਿਮਰਨ ਜੀ ਦਾ ਮੇਰਾ ਪਿਓਰ ਲੱਗਦਾ ਕੀ ਗੱਲਬਾਤ ਕੀ ਹੋਈ ਆ ਡੇੜੀ ਕੋਣ ਔਰ ਕੀ ਦੇ ਕੇ ਮਾਰੇ ਆਂ ਹਾਂਜੀ ਮੈਂ ਤੁਹਾਨੂੰ ਦੱਸਨੀ ਆ ساری ਗੱਲਬਾਤ ਇਹ ਰੇਲਵੇ 'ਚ ਨੌਕਰੀ ਕਰਦਾ ਸੀ ਇਹਨੂੰ ਉਹਨੂੰ ਬਾਹਨਾ ਮਾਰ ਕੇ ਆਪਣੇ ਘਰ ਲੈ ਗਈ ਠੀਕ ਆ ਸਾਨੂੰ ਨਹੀਂ ਪਤਾ ਇਹਨੇ ਉਹਦੇ ਕੋਲ ਗਵਾਹ ਸਤਾਇਆ ਕੀ ਕੀਤਾ ਕੀ ਨਹੀਂ ਕੀਤਾ ਇਹਨੂੰ ਉਹਨੂੰ ਮਾਰ ਕੇ ਸਾਡੇ ਗਲੀ 'ਚ ਸੁੱਟ ਗਈ ਅਗਰ ਉਹਨੇ ਸਾਨੂੰ ਇੰਨੀ ਗੱਲ ਕਹੀ ਆ ਲਾਸਟ ਟਾਈਮ ਤੇ ਕਿ ਮੈਂ ਚਿੱਟਾ ਚਿੱਟਾ ਗੋੜ ਨਾਲ ਖਾਦਾ ਸਾਨੂੰ ਨਹੀਂ ਪਤਾ ਕੀ ਖਾਦਾ ਤੇ ਕੀ ਖਵਾਇਆ ਆਈ ਉਹ ਨੂੰ ਰਾਤ 12:30 ਵਜੇ ਡਿਵਲੋ ਹਸਪੀਟਲ ਲੈ ਕੇ ਗਏ ਉਹਨਾਂ ਨੇ ਤੁਹਾਨੂੰ ਰੈਫਰਲ ਕਰਤਾ ਕਹਿੰਦੇ ਪੇਸ਼ੈਂਟ ਤੁਹਾਡਾ ਬੜਾ ਸੀਰੀਅਸ ਆ ਅੱਛਾ ਮੈਂ ਤੇ ਮੇਰੇ ਦੋ ਮੈਂ ਤੇ ਮੇਰੇ ਦੋਰ ਗਿਆ ਆਈ ਐਸ ਕੇ ਆਰ ਅੱਜ ਪਹਿਲਾਂ ਅਬਰੋਲ ਤੇ ਚਲ ਗਏ ਉਹਨਾਂ ਨੇ ਵੀ ਸਾਨੂੰ ਕਿਹਾ ਕਿ ਤੁਹਾਡਾ ਪੇਸ਼ੈਂਟ ਬੜਾ ਸੀਰੀਅਸ ਆਈ ਉੱਥੋਂ ਰੈਫਰਲ ਕਰਕੇ ਆਈ ਐਸ ਕੇ ਆਰ ਹੋਸ ਕਿਤੇ ਚਲ ਗਏ ਉੱਥੇ ਸਾਡਾ ਪੇਸ਼ੈਂਟ ਰਿਹਾ ਆਪ ਦਾ ਹੈਕਾ ਵੈਡੀਨੇਟਰ ਤੇ ਠੀਕ ਆ ਤੁਹਾਨੂੰ ਉਹਨਾਂ ਨੇ ਕੁਝ ਨਹੀਂ ਕਿਹਾ ਬਸ ਆਹ ਜੀ ਰਿਪੋਰਟ 'ਚ ਆਇਆ ਡਾਕਟਰ ਸਾਹਿਬ ਨੇ ਆਹ ਬੋਲਿਆ ਕਿ ਨੇ ਡਰਗਸ ਕੀਤੀ ਦੀ ਆ ਠੀਕ ਆ ਸਾਨੂੰ ਇਨਸਾਫ ਚਾਹੀਦਾ ਔਰ ਸਾਨੂੰ ਨਹੀਂ ਪਤਾ ਉਹ ਜਨਾਨੀ ਨਹੀਂ ਸਾਨੂੰ ਮਿਲੀ ਚੇਤਨੂ ਇੱਧਰ ਦਾ ਪਤਾ ਹੀ ਤੂੰ ਸਾਨੂੰ ਕਨਫਰਮ ਕਰਦੀ ਕਿ ਤੁਹਾਡਾ ਮਰੀਜ਼ ਬਿਮਾਰ ਆ ਉਹ ਸਾਡੇ ਗਲੀ ਚ ਫਟ ਗਏ ਉਹ ਜਿਹੜੀ ਲੇਡੀ ਆ ਉਹਦੇ ਨਾਲ ਤੁਹਾਡੀ ਕੀ ਸਿਚੁਏਸ਼ਨ ਹੈਗੀ ਆ ਤੁਹਾਡੇ ਆਈ ਜਿਹੜੇ ਮੇਰੇ ਸੋਹਰਾ ਸਾਹਿਬ ਹੀ ਉਹਨਾਂ ਨੂੰ ਉਹਨਾਂ ਦੇ ਭਯੋ ਬਣਾਇਦਾ ਹੈ ਹਾਂ ਹਾਂ ਤੇ ਸਾਨੂੰ ਨਹੀਂ ਪਤਾ ਅੱਗੇ ਇਹਨਾਂ ਆਪਣੀ ਭੈਣ ਦੇ ਇਹਦੀ ਧਿਆਨ ਦੇ ਮੂੜੇ ਡਰਕਸ ਕਰਦੇ ਸੀ ਠੀਕ ਆ ਉਹਦੀ ਬਜਨ ਨਾਲ ਇਹਨਾਂ ਦਾ ਇੱਥੇ ਦਾ ਤਾਂ ਸਾਨੂੰ ਇਨਕਾਬ ਚਾਹੀਦਾ ਨਿਆ ਹਫਤਾ 15 ਦਿਨ ਇਹਦੇ ਨਾਲ ਹਸਪੀਟਲ ਰਹੀਆਂ ਠੀਕ ਹੈ ਤੁਹਾਡੀ ਲਾ ਕੇ ਤੇ ਰੱਖੀ ਹੈ ਜਿਉਂਗਾ ਪੋਸਟਮਾਰਟਮ ਆਏਗਾ ਉਹਦਾ ਕਿੱਦਾਂ ਪਤਾ ਲੱਗੇਗਾ ਕਾਦੀ ਰਿਪੋਰਟਾਂ ਸਾਨੂੰ ਡਾਕਟਰਾਂ ਨੇ ਕਿਹਾ ਕਿ ਪੂਰਾ ਜ਼ਰੂਰੀ ਤਾਂ ਕਿ ਰਿਪੋਰਟਾਂ ਤੇ ਜੋ ਆਏਗਾ ਉਹ ਹੀ ਪੋਸਟਮਾਰਟਮ ਚੱਲੇ ਰਿਪੋਰਟਾਂ ਜਾਂ ਹੀ ਆਇਆ ਕਿ ਇਹਨੇ ਡਰੱਗਸ ਕੀਤੀ ਗਈ ਉਹ ਬੜਾ ਡੋਲ ਹੋ ਗਈ ਸਾਡੀ ਮੰਗ ਆਈਆਂ ਨੂੰ ਇਨਕਾਬ ਚਾਹੀਦਾ ਪਹਿਲਾਂ ਮੇਰੇ ਪੁਲਿਸ ਅਧਿਕਾਰੀਆਂ ਨੂੰ ਆ ਤੁਹਾਡੀ ਕੋਈ ਨਹੀਂ ਪੁਲਿਸ ਵਾਲਾ ਸੁਣੀ ਅਗਰ ਉਹਨਾਂ ਦੀ ਸੁਣੀ ਆਏ ਜੀ ਸਟਾਰਟ ਹੋ ਕੇ ਕੱਲ੍ਹ ਘਰ ਆਗੇ ਉਹਨਾਂ ਜਾਣ ਜਾ ਕੇ ਐਸ ਕੇ ਆ ਰੋ ਡਾਕਟਰ ਨੂੰ ਤਤਮ ਖਿਆ ਦਿੱਤੀਆਂ ਕਿ ਤੁਸੀਂ ਪੇਸ਼ੈਂਟ ਮਾਰ ਕੇ ਘਰ ਭੇਜਦਾ ਆ ਕੋਈ ਨਹੀਂ ਸਾ ਆ ਕੋਈ ਗੱਲ ਆ ਕੋਈ ਡਾਕਟਰ ਨਹੀਂ ਕਰ ਸਕਦੀ ਆ ਮੈਂ ਦੇਖੀ ਆ ਉਹਦੇ ਰਿਪੋਰਟ ਵਿੱਚ ਲਿਖਿਆ ਹੈ ਕਿ ਅਲਕੋਹਲ ਸ਼ਰਾਬ ਜਿਆਦਾ ਲੈ ਆ ਉਹ ਡਾਕਟਰ ਸਾਹਿਬ ਲਈ ਸ਼ਰਾਬ ਨਾਲ ਤੁਹਾਡੇ ਕੋਲ ਬੜੇ ਪੇਸ਼ੈਂਟ ਆਂਦੇ ਆ ਰਿਪੋਰਟ ਦੇ ਵਿੱਚ ਲਿਖਿਆ ਨਾ ਮੈਂ ਤੁਹਾਨੂੰ ਰਿਪੋਰਟ ਦੱਤਾ ਤੁਹਾਨੂੰ ਪਤਾ ਲੱਗੇਗਾ ਕਿ ਕੀ ਕੀਤੀ ਗਿਆ ਰਿਪੋਰਟ ਨੂੰ ਕਿਹਨੂੰ ਭਾਈ ਰਿਪੋਰਟ ਮੈਂ ਤੁਹਾਨੂੰ ਦੋੜ ਕੇ ਆਈ ਆ ਡਾਕਟਰ ਸਾਹਿਬ ਨੂੰ ਰਿਪੋਰਟ ਸਾਡੇ ਤੋਂ ਦੇਣੀ ਆ ਫਾਈਲ ਨਾਲ ਲੈ ਕੇ ਆਈਆਂ ਤੁਸੀਂ ਫੜ ਕੇ ਦੇਖੋ ਦਾੜੀ ਕੋਰ ਕੋਟਾ ਲਾ ਗਿਆ ਪਿਆ ਇਹ ਕੋਟਾ ਦੇਖੋ ਮੈਨੂੰ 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 ਕੋਟਾ ਮੈਂ ਤੁਹਾਨੂੰ ਦੱਸਦਾ ਐਸਫਾਈ ਐਸਫਾਈ ਮੈਨੂੰ ਡਾਕਟਰ ਸਾਹਿਬ ਚੇਕ ਕੀਨੇ ਮੇਰੇ ਬ੍ਰਦਰ ਲਗੇ ਸਿਸਟਰ ਮੈਨੂੰ ਕਨਫਰਮ ਕੀਤਾ ਕਿ ਮੇਰੇ ਘਰ ਤੇ ਸੁਣਾ ਉਹਨਾਂ ਨੇ ਤੁਹਾਨੂੰ ਸਿੱਧਾ ਫੋਨ ਕੀਤਾ ਉਹਨਾਂ ਨੇ ਉਹ ਕਹਿੰਦੇ ਕੋੜੇ ਪੇਸ਼ੇ ਨੰਦਿਆ ਸਾਡਾ ਕੰਮ ਹੀ ਕਹਿੰਦਾ ਹਸਪਤਾਲ ਚ ਆਈ ਆ ਜਰਾਬ ਨਾਲ ਕੋਈ ਅਜੇ ਤੱਕ ਪੇਸ਼ੇ ਨਹੀਂ ਮਰਦਾ ਤੁਹਾਡੀ ਮੰਗ ਆਈ ਉਹਨੂੰ ਸਾਫ ਚਾਹੀਦਾ ਤੁਹਾਨੂੰ ਨਹੀਂ ਪਤਾ ਤੁਹਾਨੂੰ ਕੋਟਾ ਚਾਹੀਦਾ ਸਾਡਾ ਉਹ ਦੇੜੇ ਕਿਤੇ ਹੋਰ ਬੈੰਦੀ ਹੈ ਤੁਹਾਨੂੰ ਨਹੀਂ ਪਤਾ ਪਿੰਡ ਹੈ ਕਿੱਥੇ ਗੇਰੀ ਹੈ ਕਿੱਥੇ ਨਹੀਂ ਗੇਰੀ ਤੁਹਾਨੂੰ ਇਨਸਾਫ ਚਾਹੀਦਾ ਤੁਹਾਨੂੰ ਬੜਾ ਧੋੜੇ ਜਿੱਧਰ ਮੱਜੀ ਜਾਏ ਬਸ ਜੀ ਮੈਂ ਮਤਲਬ ਇਹਦਾ ਬਿਲਕੁਲ ਆਪ ਦਾ ਨਹੀਂ ਬਤਾ ਕੀ ਅਦਰ ਕੀ ਮੂਤਰ ਆ ਦੇਖੋ ਕੱਲ ਇੱਕ ਪੁਲਿਸ ਸਟੇਸ਼ਨ ਇਨਫਾਰਮੇਸ਼ਨ ਆਈ ਸੀ ਕਿ ਇੱਕ ਅਰਜੁਨ ਨਾਂ ਦਾ ਮੁੰਡਾ ਆਲੇ ਝੱਕਦਾ ਰਹਿਣ ਵਾਲਾ ਉਹਦੀ ਡਿਊਰੈਂਟ ਟ੍ਰੀਟਮੈਂਟ ਜਿਹੜੀ ਹੈ ਉਹ ਡੈਥ ਹੋ ਗਈ ਆ ਔਰ ਘਰ ਵਾਲਿਆਂ ਨੂੰ ਇਹ ਸ਼ੱਕ ਹੈ ਕਿ ਕਿਸੇ ਇਦੇ ਵਿੱਚ ਕੋਈ ਫੌਲ ਪਲੇ ਨਾ ਹੋਵੇ ਸੋ ਆਜੋਣਾ ਨੇ ਆਪਣੇ ਮਰੇ ਹੋਏ ਬੰਦੇ ਦੀ ਡੈੱਡ ਬੋਡੀ ਚੋਂ ਚੁਲਾਈ ਦੀ ਸੀ ਸੋ ਐਸਐਚਓ ਸਾਹਿਬ ਨੂੰ ਵੀ ਨਾ ਹੀ ਉਹ ਆ ਕੇ ਮਿਲੇ ਨਾ ਉਹਣਾ ਕੋਈ ਸਟੇਟਮੈਂਟ ਦੇ ਰਹੀ ਸੀ ਰਾਤ ਸੋ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸਟੇਟਮੈਂਟ ਲਾਓ ਔਰ ਐਸ ਪਰ ਲਾ ਜੋ ਕਾਰਵਾਈ ਬੰਦੀ ਆਪਾਂ ਕਰ ਦਿੰਦੇ ਆ ਪੋਸਟਮਾਰਟਮ ਕਰਾਣੇ ਆ ਜੋ ਕਾਜ਼ ਆਫ ਡੈਥ ਹੋਏਗੀ ਉਸ ਦੇ ਮੁਤਾਬਕ ਕਾਰਵਾਈ ਕਰ ਦਿਆਂਗੇ ਸੋ ਆਈ ਹੋਪ ਕਿ ਉਹ ਆਪਣੇ ਸਤਿ ਸ੍ਰੀ ਅਕਾਲ ਸਾਹਿਬ ਕੋਲ ਬੈਠੇ ਆ ਆਪਣੀ ਸਟੇਟਮੈਂਟ ਲਿਖਾ ਰਹੇ ਆ ਤਾਂ ਜੈ ਐਸ ਪਰ ਲਾ ਜੋ ਬਣਦਾ ਆ ਆਪਾਂ ਕਾਰਵਾਈ ਕਰਦੇ ਆ ਸਰ ਅਸਲ ਮੂਲ ਗੱਲ ਡਾਕਟਰ ਦੀ ਫੋਟੋ ਵਗੈਰਾ ਮਾਈਕ ਨਹੀਂ ਹੈਗਾ ਅ ਦੇਖੋ ਮੈਂ ਇੱਕ ਇੱਕ ਦੀ ਅਜੇ ਇਸੇ ਵੀ ਕੋਈ ਵੀ ਸ਼ਬਦ ਮੈਂ ਔਨ ਮੀਡੀਆ ਬੋਲਣ ਤੋਂ ਪਹਿਲਾਂ ਬੇਨਤੀ ਕਰਾਂਗਾ ਵੀ ਕਈ ਜਿਹੜੀਆਂ ਮੈਡੀਕਲ ਸਪੋਰਟ ਹੁੰਦੀਆਂ ਵਕਤਾਂ ਤੇ ਆਪਾਂ ਰਿਵੀਲ ਕਰਾਂਗੇ ਆਪਾਂ ਨਹੀਂ ਚਾਹਦੇ ਵੀ ਇਸ ਵੇਲੇ ਕੋਈ ਮੈਡੀਕਲ ਰਿਪੋਰਟ ਜਿਹੜੀ ਆ

ਜੋ ਸਹੀ ਤਰ੍ਹਾਂ ਤੋਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਂਦੀ। ਜੀ ਧਰਨਾ ਬਿਲਕੁਲ ਚੁਕਾਤਾ। ਹੁਣ ਆਪਾਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ। ਇਹਦੇ ਨਾਲ ਪਬਲਿਕ ਦਾ ਪਬਲਿਕ ਪਰੇਸ਼ਾਨ ਹੋ ਦੀ ਆਪਾਂ ਉਹ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਆਮ ਪਬਲਿਕ ਪਰੇਸ਼ਾਨ ਹੋਈ। ਬਾਕੀ ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ ਕਿਉਂ ਨਹੀਂ ਕੀਤੀ ਜਾਏ। ਬਟ ਆਮ ਪਬਲਿਕ ਬੇਵਜ੍ਹਾ ਪਰੇਸ਼ਾਨ ਨਹੀਂ ਹੋਣੀ।